ਨਮਸਕਾਰ ਜੀ, ਮੈਂ MP Singh on air channel seller news channel ਤੇ ਰਸਤੇ ਹਿੰਦੁਸਤਾਨ ਤੋਂ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਆਏ ਹਾਂ ਕੋਟਕਪੂਰੇ 'ਚ ਡਾਕਟਰ ਰਾਜਨ ਸਿੰਗਲਾ ਜੀ ਕੋਲ। ਡਾਕਟਰ ਰਾਜਨ ਸਿੰਗਲਾ ਜੀ ਦੇ ਹਸਪੀਟਲ ਦਾ ਨਾਮ ਵੀ ਰਾਜਨ ਹਸਪੀਟਲ ਹੀ ਹੈ। ਡਾਕਟਰ ਸਾਹਿਬ, ਨਮਸਕਾਰ ਜੀ।
ਨਮਸਕਾਰ।
ਅਸੀਂ ਬਹੁਤ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਤੁਹਾਡਾ ਆਪਣੇ ਚੈਨਲ ਤੇ।
Thank you, thank you.
Doctor ਸਾਹਿਬ, ਮੈਂ ਕੁਝ ਚੀਜ਼ਾਂ ਤੁਹਾਡੇ ਕੋਲ ਜਾਣਨੀਆਂ ਚਾਹਾਂਗਾ। ਸਭ ਤੋਂ ਪਹਿਲਾਂ ਸਰ, ਡਾਕਟਰ ਸਾਹਿਬ, ਇਸ ਹਸਪੀਟਲ 'ਚ ਕੀ ਕੀ ਫੈਸਿਲਿਟੀਜ਼ ਹੈ?
ਇਸ ਹਸਪੀਟਲ 'ਚ ਮੈਡੀਸਨ, ਆਰਥੋ, ਸਰਜਰੀ, ਇਹ ਸਾਰੀਆਂ ਫੈਸਿਲਿਟੀਜ਼ ਨੇ।
ਤੇ ਹਸਪੀਟਲਾਈਜੇਸ਼ਨ ਬੈੱਡ ਵੀ ਹੈ ਨੇ?
ਬੈੱਡ ਨੇ, 30 ਬੈੱਡਸ ਨੇ।
30 ਬੈੱਡਸ ਹੈਗੇ ਨੇ। ਤੇ ਲੈਬ ਡਾਕਟਰ ਸਾਹਿਬ ਅੰਦਰ ਹੈਗੀ ਹੈ?
ਲੈਬ ਹੈਗੀ ਹੈ।
ਤੇ ਕੈਮਿਸਟ ਵਰਕਸ਼ਾਪ?
ਕੈਮਿਸਟ, ਸਾਰਾ ਕੁਝ ਹੈ।
ਅੱਛਾ ਡਾਕਟਰ ਸਾਹਿਬ, ਅਸੀਂ ਇੱਕ ਡਿਸਕਾਊਂਟ ਕਾਰਡ ਪੂਅਰ ਪੇਸ਼ੈਂਟਸ ਨੂੰ ਇਸ਼ੂ ਕਰਦੇ ਹਾਂ। ਆਜਾ ਮੇਰੀ ਪਿੰਡ ਦੀ ਨੁਹਾਰ ਸੁਧਾਰ ਦੇ ਦੌਰਾਨ ਸਾਡੇ ਪਿੰਡਾਂ ਦੇ ਵਿੱਚ ਤੁਹਾਡੇ ਸਰਾਊਂਡਿੰਗ ਵੈਨ ਜਾਏਗੀ। ਉਸ ਵੈਨ ਤੇ ਅਸੀਂ ਪੈਥ ਲੈਬ, ਬਾਇਓਕੈਮਿਸਟਰੀ ਟੈਸਟ ਸਾਰੇ ਫ੍ਰੀ ਕਰਦੇ ਹਾਂ। ਉਹ ਪੇਸ਼ੈਂਟ, ਪੂਅਰ ਪੇਸ਼ੈਂਟ ਤੁਹਾਡੇ ਕੋਲ ਆਣਗੇ, ਕੀ ਉਹਨਾਂ ਨੂੰ ਤੁਸੀਂ ਕੋਈ ਡਿਸਕਾਊਂਟ ਪਰਸੈਂਟੇਜ ਅਨਾਉਂਸ ਕਰਦੇ ਹੋ?
ਡੈਫੀਨਿਟਲੀ।
ਕਿੰਨਾ ਅਨਾਉਂਸ ਕਰਦੇ ਹੋ ਡਾਕਟਰ ਸਾਹਿਬ?
ਡਿਪੈਂਡਸ ਅਪਨ ਕਿ ਪੇਸ਼ੈਂਟ ਦੀ ਕਿਸ ਤਰ੍ਹਾਂ ਦੀ, ਜਿਸ ਤਰ੍ਹਾਂ ਤੁਸੀਂ ਕਾਰਡ ਦੋਗੇ, ਪੇਸ਼ੈਂਟ ਦੀ ਕੀ।
ਪੂਅਰ ਪੇਸ਼ੈਂਟ ਹੁੰਦੇ ਨੇ ਜੀ, ਬਿਲੋ 3 ਲੱਖ ਪਰ ਐਨਮ ਇਨਕਮ ਹੋਏਗੀ ਉਹਨਾਂ ਦੀ, ਗਾਰੰਟੀ ਹੋਏਗੀ ਇਸ ਚੀਜ਼ ਦੀ।
ਤਾਂ ਵੀ can give them 20% discount.
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਦੱਸੋ ਕਿ ਅੱਜ ਦੀ ਡੇਟ ਦੇ ਵਿੱਚ ਪੈਸਟੀਸਾਈਡਸ ਯੂਜ਼ ਹੁੰਦੇ ਨੇ ਬਹੁਤ ਜ਼ਿਆਦਾ, ਅਡਲਟਰੇਟਿਡ ਫੂਡ ਹੈ, ਸੋ ਇਹਨਾਂ ਦਾ ਕੀ ਅਸਰ ਪੈ ਰਿਹਾ ਹੈ ਪਬਲਿਕ ਤੇ?
ਦੇਖੋ, ਜੋ ਪੈਸਟੀਸਾਈਡਸ ਨੇ ਜਾਂ ਜਿਸ ਤਰ੍ਹਾਂ ਅੱਜਕੱਲ੍ਹ ਜੰਕ ਫੂਡ ਹੈ, ਇਹ ਦੋਨੋਂ ਚੀਜ਼ਾਂ ਹੀ ਸਿਹਤ ਲਈ ਹਾਨੀਕਾਰਕ ਨੇ। ਪੈਸਟੀਸਾਈਡਸ ਤਾਂ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਇੱਕ ਇਹ ਕੈਮੀਕਲਸ ਨੇ ਜਿਹੜੇ ਕਿ ਬੋਡੀ ਦੇ ਸਾਰੇ ਸੈਲਸ ਦੇ ਉੱਤੇ ਅਸਰ ਪਾਉਂਦੇ ਨੇ ਤੇ ਅਲਟੀਮੇਟਲੀ ਆਪਣੀ ਹੈਲਥ ਨੂੰ ਨੁਕਸਾਨ ਕਰਦੇ ਨੇ। ਸੈਕੰਡਲੀ, ਜਿਸ ਤਰ੍ਹਾਂ ਅੱਜਕੱਲ੍ਹ ਜੰਕ ਫੂਡ ਹੈ, ਜਿਸ ਤਰ੍ਹਾਂ ਕਿ ਬੱਚੇ ਬਹੁਤ ਖਾ ਰਹੇ ਨੇ, ਉਹ ਵੀ ਉਹਨਾਂ ਦੀ ਹੈਲਥ ਉੱਤੇ ਬਹੁਤ ਜ਼ਿਆਦਾ ਅਸਰ ਕਰ ਰਹੇ ਹਨ। ਉਹਨਾਂ ਦੇ ਵਿੱਚ ਮੋਟਾਪਾ ਆ ਰਿਹਾ ਹੈ, ਹਾਰਟ ਦੀ ਬਿਮਾਰੀ ਵੱਧ ਰਹੀ ਹੈ, ਹਾਈਪਰਟੈਂਸ਼ਨ, ਡਾਇਬਟੀਜ਼ ਬੜੀ ਜਲਦੀ ਉਹ ਛੋਟੀ ਉਮਰ ਵਿੱਚ ਹੋ ਰਹੀਆਂ ਨੇ। ਤਾਂ ਮੇਰੇ ਸਾਰਿਆਂ ਨੂੰ ਇਹੀ ਇੱਕ ਸੁਝਾਅ ਹੈ ਕਿ ਉਹ ਆਰਗੈਨਿਕ ਫੂਡ ਖਾਣ ਤੇ ਆਪਣੇ ਬੱਚਿਆਂ ਨੂੰ ਜਦੋਂ ਆਪਾਂ ਉਹਨਾਂ ਨੂੰ ਨਸੀਹਤ ਦਈਏ ਕਿ ਉਹ ਇਹੋ ਜਿਹੀ ਚੀਜ਼ਾਂ ਨਾ ਖਾਣ ਤੇ ਨਾ ਹੀ ਆਪਾਂ ਉਹਨਾਂ ਨੂੰ ਇਹ ਪ੍ਰੋਵਾਈਡ ਕਰੀਏ।
ਡਾਕਟਰ ਸਾਹਿਬ, ਦੇਖੋ, ਹਰ ਕਿਸੇ ਦੀ ਪਾਕਟ ਨੂੰ ਆਰਗੈਨਿਕ ਫੂਡ ਸੂਟ ਨਹੀਂ ਕਰਦਾ, ਤੋ ਉਹਦੇ ਵਾਸਤੇ ਕੋਈ ਜਨਰਲ ਪ੍ਰੀਕਾਸ਼ਨ ਦੱਸੋ ਤਾਂ ਕਿ ਪਬਲਿਕ ਅਵੇਅਰ ਹੋ ਸਕੇ।
ਉਹਦੇ ਵਾਸਤੇ ਆਪਾਂ ਜਿਹੜੀ ਚੀਜ਼ ਹੈ, ਆਪਾਂ ਘਰ ਸਬਜ਼ੀਆਂ ਉਗਾ ਸਕਦੇ ਹਾਂ ਬਿਨਾਂ ਰੇਹ ਸਪਰੇ ਤੋਂ। ਉਹ ਸਬਜ਼ੀਆਂ ਜਿਹਨਾਂ ਕਿ ਕੋਸਟ ਵੀ ਜਿਨ੍ਹਾਂ ਦਾ ਕੁਝ ਨਹੀਂ ਆਉਂਦਾ, ਸਿਰਫ ਥੋੜ੍ਹੀ ਮਿਹਨਤ ਦੀ ਲੋੜ ਹੈ। ਤੇ ਇਸ ਤੋਂ ਇਲਾਵਾ ਜੋ ਆਪਾਂ ਜਿੱਥੇ ਵੀ ਆਰਗੈਨਿਕ ਫੂਡ, ਚਲੋ ਆਪਾਂ ਕਹਿੰਦੇ ਹਾਂ ਕਿ ਮਹਿੰਗਾ ਹੈ, ਪਰ ਜੰਕ ਫੂਡ ਤਾਂ ਆਪਾਂ ਅਵੋਇਡ ਕਰ ਸਕਦੇ ਹਾਂ।
ਜੀ ਜੀ ਸੋ ਤੁਸੀਂ ਜਾਣਿਆ, ਦੇਖੋ ਕਿੰਨਾ ਸਭ ਮੈਸੇਜ ਦੇ ਰਹੇ ਨੇ ਡਾਕਟਰ ਸਾਹਿਬ।
ਹਾਂਜੀ।
ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਹ ਸੁਝਾਅ ਕਿਹੋ ਜਿਹੇ ਲੱਗਦੇ ਨੇ ਔਰ ਇਸ ਨੂੰ ਅਪਣਾਓ ਆਪਣੀ ਜ਼ਿੰਦਗੀ ਵਿੱਚ ਤਾਂ ਕਿ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਸਕੇ। ਡਾਕਟਰ ਸਾਹਿਬ, ਇੱਕ ਚੀਜ਼ ਜਾਣਨਾ ਹੋਰ ਚਾਹਾਂਗੇ ਅਸੀਂ, ਅੱਜ ਦੀ ਡੇਟ ਦੇ ਵਿੱਚ ਜਿਹੜੀ ਪਬਲਿਕ ਜਨਰੇਸ਼ਨ ਬਹੁਤ ਜ਼ਿਆਦਾ ਵੱਧ ਰਹੀ ਹੈ, ਜਨਰੇਸ਼ਨ ਵਧਣ ਕਾਰਨ ਜਿਹੜਾ ਅੱਜ ਦੁੱਧ ਦੀ ਪ੍ਰੋਡਕਸ਼ਨ ਹੈ ਉਹ ਤਾਂ ਓਨੀ ਹੈ, ਦੁੱਧ ਦੀ ਕੰਜ਼ੰਪਸ਼ਨ ਵੱਧ ਰਹੀ ਹੈ। ਇੰਨਾ ਦੁੱਧ ਕਿੱਥੋਂ ਆਉਂਦਾ ਹੈ? ਦੀਵਾਲੀ ਦੇ ਦਿਨ ਵਿੱਚ ਲੱਖਾਂ ਕਰੋੜਾਂ ਟਨ ਦੁੱਧ ਯੂਜ਼ ਹੁੰਦਾ ਹੈ, ਉਹ ਦੁੱਧ ਕਿੱਥੋਂ ਆਉਂਦਾ? ਉਹ ਕੀ ਇੰਨਾ ਦੁੱਧ ਉਹ ਸਾਨੂੰ ਕੋਈ ਸਾਈਡ ਇਫੈਕਟ ਦਿੰਦਾ ਹੈ? ਉਹ ਸਿੰਥੈਟਿਕ ਮਿਲਕ ਯੂਜ਼ ਹੁੰਦੇ ਨੇ।
ਦੇਖੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਸਿੰਥੈਟਿਕ ਮਿਲਕ ਬਹੁਤ ਜ਼ਿਆਦਾ ਯੂਜ਼ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਜੇ ਚਾਹੀਏ ਤਾਂ ਉਹਨਾਂ ਮਿਲਕ ਨਾਲ ਤਾਂ ਸਿਰਫ ਆਪਣੀ ਰੋਜ਼ਮਰਾ ਦੀ ਜ਼ਰੂਰਤ ਹੀ ਨਹੀਂ ਪੂਰੀ ਹੁੰਦੀ।
ਜੀ।
ਤਾਂ ਇਸ ਪਿੱਛੇ ਤਾਂ ਦੇਖੋ ਸਰਕਾਰ ਨੂੰ ਇਸ ਚੀਜ਼ ਦੇ ਉੱਤੇ ਧਿਆਨ ਕਰਕੇ ਤੇ ਜਿਹੜੇ ਮਹਿਕਮੇ ਦੇ ਆਪਣੇ ਬੰਦੇ ਨੇ, ਸਿਵਲ ਸਰਜਨ ਨੇ, ਉਹਨਾਂ ਨੂੰ ਇਸ ਤੇ ਪੂਰਾ ਕਰ ਵੀ ਰਹੇ ਨੇ ਤੇ ਉਹਨਾਂ ਨੂੰ ਹੋਰ ਵੀ
ਹੋਰ ਵੀ ਕਰਨਾ ਚਾਹੀਦਾ। ਸੋ ਆਪ ਲੋਗੋਂ ਨੇ ਜਾਣਿਆ, ਦੇਖੋ, ਅਡਲਟਰੇਸ਼ਨ ਫੂਡ, ਪੈਸਟੀਸਾਈਡਸ ਦਾ ਅਸਰ ਸਾਡੀ ਲਾਈਫ ਤੇ ਬਹੁਤ ਹੁੰਦਾ ਜਾ ਰਿਹਾ ਹੈ। ਸਲੋ ਕੈਂਸਰ ਬਣਦੀ ਜਾ ਰਹੀਆਂ ਸਾਡੀਆਂ ਖੁਰਾਕਾਂ। ਸੋ ਇਸ ਚੀਜ਼ ਦੀ ਡਾਕਟਰ ਸਾਹਿਬ ਦੇ ਕਹਿਣ ਦੇ ਮੁਤਾਬਕ ਪ੍ਰੀਕਾਸ਼ਨ ਲਓ ਤੇ ਪੂਰਾ ਪੂਰਾ ਆਪਣੀ ਲਾਈਫ ਦੇ ਵਿੱਚ ਖਿਆਲ ਰੱਖੋ ਤਾਂ ਕਿ ਤੁਸੀਂ ਸਰਵਾਈਵ ਕਰ ਸਕੋ, ਅੱਛੀ ਜ਼ਿੰਦਗੀ ਜੀ ਸਕੋ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਕੋਈ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ?
Thank you. Message ਆਪਾਂ ਪਹਿਲਾਂ ਹੀ ਦੇਤਾ ਹੈ ਵੀ ਜੰਕ ਫੂਡ, ਜਿਸ ਤਰ੍ਹਾਂ ਕੈਮੀਕਲ ਦੇ ਅਡਲਟਰੇਟਡ ਫੂਡ ਨੇ, ਉਸ ਨੂੰ ਬਚਾ ਰੱਖੋ। ਆਪ ਵੀ ਜਾਗਰੂਕ ਹੋ, ਸਰਕਾਰ ਤਾਂ ਜਾਗਰੂਕ ਹੈਗੀ ਹੈ, ਪਰ ਆਪਾਂ ਜੇ ਜਾਗਰੂਕ ਹੋਵਾਂਗੇ, ਸਰਕਾਰ ਦੇ ਨਾਲ ਚੱਲਾਂਗੇ, ਫੇਰ ਹੀ ਇਹ ਚੀਜ਼ ਦਾ ਫਰਕ ਹੈ।
Thank you very much ਜੀ। ਸੋ ਨਾਈਸ ਸਾਹਿਬ, ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।